ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜ਼ਿਲ੍ਹਾ ਮਾਨਸਾ ਦੇ ਪਿੰਡ ਬੱਪੀਆਣਾ ਦੇ ਵਿੱਚ। ਤੇ ਦੋਸਤੋ, ਪਿੰਡ ਬੱਪੀਆਣਾ ਮਾਨਸਾ ਦੇ ਬਿਲਕੁਲ ਨਜ਼ਦੀਕ ਆ ਤੇ ਇਸ ਪਿੰਡ ਦੇ ਵਿੱਚ ਕਾਫੀ ਸਾਰੇ ਗੀਤ ਤੇ ਫਿਲਮਾਂ ਦੀ ਸ਼ੂਟਿੰਗ ਹੋ ਚੁੱਕੀ ਆ ਤੇ ਅੱਜ ਤੁਹਾਨੂੰ ਉਹ ਸਾਰੀਆਂ ਲੋਕੇਸ਼ਨਾਂ ਦਿਖਾਵਾਂਗੇ ਜਿੱਥੇ ਜਿੱਥੇ ਸ਼ੂਟਿੰਗਾਂ ਹੋਈਆਂ ਨੇ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਫਿਲਮ ਸ਼ਰੀਕ ਦੇ ਬਾਰੇ। ਦੋਸਤੋ, ਜਿੰਮੀ ਸ਼ੇਰਗਿੱਲ ਦੀ ਇਹ ਸੱਤ ਅੱਠ ਸਾਲ ਪਹਿਲਾਂ ਫਿਲਮ ਆਈ ਸੀ ਤੇ ਕਾਫੀ ਸੁਪਰ ਡੁਪਰ ਹਿੱਟ ਫਿਲਮ ਸੀ। ਇਹ ਸਭ ਤੋਂ ਪਹਿਲਾਂ ਜਿਹੜੀ ਤੁਸੀਂ ਹਵੇਲੀ ਦੇਖ ਰਹੇ ਹੋ, ਸ਼ਰੀਕ ਫਿਲਮ ਦੇ ਵਿੱਚ ਜਿਹੜੀ ਜਿੰਮੀ ਸ਼ੇਰਗਿੱਲ ਤੇ ਗੁੱਗੂ ਗਿੱਲ ਦੀ ਹਵੇਲੀ ਦਿਖਾਈ ਜਾਂਦੀ ਆ, ਉਹ ਇਹੀ ਹਵੇਲੀ ਆ ਜਿੱਥੇ ਫਿਲਮ ਦੀ ਸ਼ੂਟਿੰਗ ਹੋਈ ਸੀ। ਇਸ ਤੋਂ ਇਲਾਵਾ ਦੋਸਤੋ, ਇੱਥੇ ਮਨਕੀਰਤ ਔਲਖ ਦੇ ਗੀਤ ਜੱਜ ਦੀ ਸ਼ੂਟਿੰਗ ਵੀ ਹੋ ਚੁੱਕੀ ਆ। ਨਾਲ ਨਾਲ ਮੈਂ ਸਕਰੀਨਸ਼ਾਟ ਵੀ ਸਾਂਝੇ ਕਰ ਰਿਹਾ ਤਾਂ ਕਿ ਤੁਹਾਨੂੰ ਵੇਖ ਕੇ ਲੋਕੇਸ਼ਨ ਦਾ ਪਤਾ ਲੱਗ ਸਕੇ। ਇਹ ਉੱਨੀ ਸੌ ਤੇਤੀ ਦੀ ਬਣੀ ਹੋਈ ਹਵੇਲੀ ਆ ਪਿੰਡ ਬੱਪੀਆਣਾ ਦੇ ਵਿੱਚ, ਬੜੀ ਖੂਬਸੂਰਤ ਹਵੇਲੀ ਆ। ਇਹ ਆਪਾਂ ਬਾਹਰਲੇ ਪਾਸਿਓਂ ਦੇਖ ਰਹੇ ਹਾਂ ਤੇ ਤੁਹਾਨੂੰ ਅੰਦਰੋਂ ਵੀ ਇਸ ਦੀ ਲੋਕੇਸ਼ਨ ਦਿਖਾਵਾਂਗੇ ਜਿਹੜੀ ਫਿਲਮ ਦੇ ਵਿੱਚ ਦਿਖਾਈ ਗਈ ਹੈ। ਇਸ ਦੇ ਉੱਪਰ ਵੀ ਦੋਸਤੋ ਹੁਣ ਵੀ ਤੁਸੀਂ ਪੜ੍ਹ ਰਹੇ ਹੋਗੇ ਕਿ ਸੰਨ ਉਦੋਂ ਦਾ ਲਿਖਿਆ ਹੋਇਆ ਹੈ। ਤੇ ਆਓ ਆਪਾਂ ਅੰਦਰ ਚੱਲਦੇ ਹਾਂ ਤੇ ਅੰਦਰੋਂ ਵੀ ਤੁਹਾਨੂੰ ਇਹ ਹਵੇਲੀ ਦਿਖਾਉਣੇ ਆ। ਇਹ ਦੋਸਤੋ ਜਿਹੜਾ ਮੇਨ ਵਿਹੜਾ ਸੀ ਫਿਲਮ ਦੇ ਵਿੱਚ ਦਿਖਾਇਆ ਜਾਂਦਾ, ਨਾਲ ਤੁਸੀਂ ਸਕਰੀਨਸ਼ਾਟ ਦੇ ਵਿੱਚ ਵੀ ਦੇਖ ਰਹੇ ਹੋ। ਇਸ ਹਵੇਲੀ ਦੇ ਵਿੱਚ ਜਿਹੜੀ ਨਿਮਰਤ ਖਹਿਰਾ ਦੇ Song ਦੀ ਵੀ ਸ਼ੂਟਿੰਗ ਹੋ ਚੁੱਕੀ ਆ। ਇਸ ਤੋਂ ਇਲਾਵਾ ਜਿਹੜੀ ਦਿਲਜੀਤ ਦੋਸਾਂਝ ਦੀ ਫਿਲਮ ਚਮਕੀਲਾ ਆਈ ਸੀ, ਉਸ ਦਾ ਵੀ ਇੱਕ ਦਿਨ ਦਾ ਸ਼ੂਟ ਸੀ ਜਿਹੜਾ ਇੱਥੇ ਫਿਲਮਾਇਆ ਗਿਆ ਸੀ। ਤੇ ਜਿਹੜੀ ਸ਼ਰੀਕ ਫਿਲਮ ਸੀ ਉਹਦਾ ਜਿਹੜੀ ਮੁੱਖ ਲੋਕੇਸ਼ਨ ਸੀ ਉਹ ਇਹੀ ਹਵੇਲੀ ਆ ਜਿਹੜੀ ਗੁੱਗੂ ਗਿੱਲ ਤੇ ਜਿੰਮੀ ਸ਼ੇਰਗਿੱਲ ਦੀ ਦਿਖਾਈ ਗਈ ਆ। ਇਹ ਦੋਸਤੋ ਤੁਸੀਂ ਉੱਪਰ ਤੋਂ ਵੀ ਇਸ ਦਾ ਵਿਊ ਦੇਖ ਸਕਦੇ ਹੋ। ਬਹੁਤ ਵਧੀਆ ਸਾਂਭ ਸੰਭਾਲ ਆ ਤੇ ਬੜੀ ਖੂਬਸੂਰਤ ਹਵੇਲੀ ਆ। ਬਾਕੀ ਦੀਆਂ ਜਿਹੜੀਆਂ ਲੋਕੇਸ਼ਨਾਂ ਸੀ, ਇਸ ਦੇ ਨਾਲ ਹੀ ਪਿੰਡ ਫਫੜੇ ਭਾਈ ਕੇ ਆ। ਪਿੰਡ ਫਫੜੇ ਭਾਈ ਕੇ ਵੀ ਆਪਾਂ ਚੱਲਾਂਗੇ ਤੇ ਉੱਥੋਂ ਦੀਆਂ ਵੀ ਲੋਕੇਸ਼ਨਾਂ ਤੁਹਾਨੂੰ ਦਿਖਾਵਾਂਗੇ, ਉੱਥੇ ਜਿਹੜੀਆਂ ਜਿਹੜੀਆਂ ਲੋਕੇਸ਼ਨਾਂ ਤੇ ਇਹ ਫਿਲਮ ਦੀ ਸ਼ੂਟਿੰਗ ਹੋਈ ਸੀ। ਤੇ ਦੋਸਤੋ, ਇਹ ਤੁਸੀਂ ਦੇਖ ਰਹੇ ਹੋ ਪਿੰਡ ਫਫੜੇ ਭਾਈਕੇ ਦੇ ਵਿੱਚ ਪੁਰਾਣੀ ਹਵੇਲੀ। ਉਸ ਤੋਂ ਬਾਅਦ ਦੋਸਤੋ ਉਸ ਫਿਲਮ ਦੇ ਵਿੱਚ ਜਿਹੜਾ ਇੱਕ ਖੂਹ ਦਾ ਸੀਨ ਆ ਜਿਹੜਾ ਬਹੁਤ ਵਾਰ ਦਿਖਾਇਆ ਜਾਂਦਾ ਹੈ, ਜਿਹੜਾ ਟਿੰਡਾਂ ਵਾਲਾ ਖੂਹ ਦਿਖਾਇਆ ਗਿਆ ਹੈ, ਇਹ ਸਕਰੀਨਸ਼ਾਟ 'ਚ ਵੀ ਤੁਸੀਂ ਦੇਖ ਰਹੇ ਹੋ, ਉਹ ਦੋਸਤੋ ਇਹੀ ਖੂਹ ਆ। ਇਹ ਪਿੰਡ ਫਫੜੇ ਭਾਈਕੇ ਦੇ ਬਾਹਰਲੇ ਪਾਸੇ ਲਗਭਗ ਅੱਧਾ ਕੁ ਕਿਲੋਮੀਟਰ ਬਾਹਰ ਆ ਤੇ ਦੱਸਦੇ ਆ ਕਿ ਇਹ ਪਿੰਡ ਦਾ ਸਭ ਤੋਂ ਪੁਰਾਣਾ ਖੂਹ ਸੀ। ਪਿੰਡ ਦੇ ਵਿੱਚ ਬਾਰਾਂ ਤੇਰਾਂ ਲਗਭਗ ਖੂਹ ਸੀ ਤੇ ਤੁਸੀਂ ਦੇਖ ਵੀ ਰਹੇ ਹੋ ਪੁਰਾਣੀ ਇੱਟ ਦਾ ਬਣਿਆ ਹੋਇਆ ਤੇ ਫਿਲਮ ਦੀ ਰਿਕੁਆਇਰਮੈਂਟ ਦੇ ਹਿਸਾਬ ਦੇ ਨਾਲ ਇਸ ਨੂੰ ਉਸ ਸਮੇਂ ਮੋਡੀਫਾਈ ਕੀਤਾ ਗਿਆ ਸੀ ਤੇ ਬੜੇ ਸੋਹਣੇ ਸੀਨ ਸੀ ਜਿਹੜੇ ਇਸ ਦੇ ਫਿਲਮ ਦੇ ਵਿੱਚ ਆਪਾਂ ਦੇਖੇ ਆ। ਇਹ ਦੋਸਤੋ ਉਹ ਖੂਹ ਦੀ ਲੋਕੇਸ਼ਨ ਤੁਸੀਂ ਦੇਖ ਰਹੇ ਹੋ ਜਿਹੜਾ ਫਿਲਮ ਦੇ ਵਿੱਚ ਦਿਖਾਇਆ ਜਾਂਦਾ ਹੈ। ਉਸ ਤੋਂ ਬਾਅਦ ਇਹ ਪਿੰਡ ਫਫੜੇ ਭਾਈ ਕੇ ਦੀ ਸੱਥ ਆ ਜਿੱਥੇ ਜਿੰਮੀ ਸ਼ੇਰਗਿੱਲ ਦੀ ਜਿਹੜੀ ਫਿਲਮ ਸੀ ਉਹਦੇ ਜਿਹੜੇ ਲੜਾਈ ਵਾਲੇ ਸੀਨ ਹੁੰਦੇ ਆ ਉਹ ਇਸ ਜਗ੍ਹਾ ਤੇ ਫਿਲਮਾਏ ਗਏ ਸੀ, ਪਿੰਡ ਫਫੜੇ ਭਾਈ ਕੇ ਦੀ ਸੱਥ ਦੇ ਵਿੱਚ। ਇਹ ਤੁਸੀਂ ਸਕਰੀਨਸ਼ਾਟ ਤੇ ਨਾਲ ਦੇਖ ਰਹੇ ਹੋ।
ਉਸ ਤੋਂ ਬਾਅਦ ਦੋਸਤੋ ਕੁਝ ਸੀਨ ਸੀ ਜਿਹੜੇ ਬਾਹਰਲੇ ਪਾਸੇ ਜਿੱਥੇ ਫਿਲਮ ਦੀ ਸਟਾਰਟਿੰਗ ਦੇ ਵਿੱਚ ਹੁੰਦੇ ਆ, ਜਿੱਥੇ ਪੰਚਾਇਤ ਬੈਠਦੀ ਆ, ਉਹ ਵੀ ਦੋਸਤੋ ਪਿੰਡ ਫਫੜੇ ਭਾਈਕੇ ਦੇ ਵਿੱਚ ਹੀ ਫਿਲਮਾਏ ਗਏ ਸੀ। ਇਹ ਜਿਹੜੀ ਤੁਸੀਂ ਲੋਕੇਸ਼ਨ ਦੇਖ ਰਹੇ ਹੋ ਛੱਪੜ ਆ, ਤੇ ਛੱਪੜ ਦੇ ਬਿਲਕੁਲ ਕੰਢੇ ਤੇ ਇਹ ਸੀਨ ਜਿਹੜੇ ਫਿਲਮਾਏ ਗਏ ਸੀ, ਤੁਸੀਂ ਸਕਰੀਨਸ਼ਾਟ ਤੇ ਦੇਖ ਰਹੇ ਹੋ। ਇਹ ਦੋਸਤੋ ਫਿਲਮ ਲਗਭਗ ਸੱਤ ਅੱਠ ਸਾਲ ਪੁਰਾਣੀ ਸੀ ਤੇ ਬਹੁਤ ਖੂਬਸੂਰਤ ਫਿਲਮ ਸੀ ਜਿੰਮੀ ਸ਼ੇਰਗਿੱਲ ਦੀ। ਤੇ ਇਹ ਸਾਰੀਆਂ ਜਿਹੜੀਆਂ ਲੋਕੇਸ਼ਨਾਂ ਸੀ ਇਹ ਲਗਭਗ ਇੱਥੇ ਫਫੜੇ ਭਾਈਕੇ, ਬੱਪੀਆਣਾ ਤੇ ਇਹਨਾਂ ਪਿੰਡਾਂ ਦੇ ਵਿੱਚ ਹੀ ਇਹ ਸਾਰੀ ਫਿਲਮ ਦੀ ਸ਼ੂਟਿੰਗ ਹੋਈ ਸੀ। ਦੋਸਤੋ ਵੀਡੀਓ ਨੂੰ ਅੱਗੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਆ ਜੀ ਵੱਧ ਤੋਂ ਵੱਧ, ਤਾਂ ਕਿ ਵੱਧ ਤੋਂ ਵੱਧ ਦੋਸਤ ਇਸ ਲੋਕੇਸ਼ਨਾਂ ਨੂੰ ਦੇਖ ਸਕਣ। ਉਸ ਤੋਂ ਬਾਅਦ ਦੋਸਤੋ ਜਿਹੜਾ ਇਹ ਗੁਰਦੁਆਰਾ ਸਾਹਿਬ ਦੇਖ ਰਹੇ ਆ, ਇਹ ਵੀ ਪਿੰਡ ਬੱਪੀਆਣੇ ਦਾ ਹੈ। ਚਮਕੀਲਾ ਫਿਲਮ ਦੇ ਵਿੱਚ ਜਿਹੜਾ ਦਿਲਜੀਤ ਦੋਸਾਂਝ ਦਾ ਅਖਾੜਾ ਫਿਲਮਾਇਆ ਗਿਆ ਸੀ ਤੇ ਉੱਥੇ ਧਾਰਮਿਕ ਗੀਤ ਸੀ ਕਿ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਉਹ ਗੀਤ ਦੀ ਜਿਹੜੀ ਸ਼ੂਟਿੰਗ ਹੋਈ ਸੀ ਉਹ ਇਸ ਲੋਕੇਸ਼ਨ ਤੇ ਹੋਈ ਸੀ, ਪਿੰਡ ਬੱਪੀਆਣਾ ਦੇ ਗੁਰਦੁਆਰਾ ਸਾਹਿਬ ਦੇ ਬਾਹਰਲੇ ਪਾਸੇ ਜਿੱਥੇ ਆਪਾਂ ਇਹ ਬੋਰਡ ਦੇਖ ਰਹੇ ਹਾਂ, ਇੱਥੇ ਜਿਹੜਾ ਅਖਾੜਾ ਉਹ ਫਿਲਮਾਇਆ ਗਿਆ ਸੀ। ਤੇ ਦੋਸਤੋ ਇਹ ਤੁਸੀਂ ਉਹ ਸਾਰੀਆਂ ਲੋਕੇਸ਼ਨਾਂ ਦੇਖ ਰਹੇ ਸੀ ਜਿੱਥੇ ਗੀਤਾਂ ਤੇ ਫਿਲਮਾਂ ਦੀ ਸ਼ੂਟਿੰਗ ਹੋਈ ਆ। ਵੀਡੀਓ ਵਧੀਆ ਲੱਗੀ ਕਮੈਂਟ ਜ਼ਰੂਰ ਕਰਿਓ ਤੇ ਅੱਗੇ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ। ਧੰਨਵਾਦ।